ਪੋਹ ਮਗਰ ਪੂਰਾ ਭਇਆ ਜਬ ਤਬ ਚੜਿਆ ਪੋਹ ਮਾਸ। ਸੋਹੰ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ। ਅਵਰ ਕਾਮਨਾ ਸਰਬ ਤਜ, ਸਤਿਗੁਰੂ ਕੀ ਕਰ ਆਸ। ਸਤਿਗੁਰ ਸਰਨੀ ਲੱਗਿਆ ਪਾਪ ਹੋਤ ਸਭ ਨਾਸ। ਸਰਵਣ ਕਰਤ ਗੁਰਾਂ ਤੇ, ਸਾਧਨ ਗਿਆਨ ਬਿਲਾਸ। ਬਚਨ ਧਾਰ ਗੁਰਦੇਵ ਉਰ, ਸਭ ਸੰਸੇ ਹੋਵਨ ਨਾਸ। ਸਤਨਾਮ ਉਪਦੇਸ਼ ਗੁਰ, ਕਰ ਤੂੰ ਦ੍ਰਿੜ ਅਭਿਆਸ। ਬਚਨ ਗੁਰੂ ਪ੍ਰਕਾਸ਼ ਕਰ, ਹੋਤ ਭਰਮ ਸਭ ਨਾਸ। ਸਰਵਣ ਇਸ ਕਾ ਨਾਮ।
ਹੈ, ਸੁਣ ਸਤਨਾਮ ਵਿਚਾਰ। ਸਤ ਸਰੂਪ ਪਰਮਾਤਮਾ, ਮਿਥਿਆ ਜਗਤ ਆਸਾਰ। ਤਿਸ ਪ੍ਰਭ ਕੋ ਤੂੰ ਸਿਮਰ ਮਨ, ਜੋ ਹੈ ਸਰਬ ਆਧਾਰ। ਸਤਿਗੁਰ ਸਰਨੀ ਲਗ ਕਰ, ਸਤਿਗੁਰ ਸਰਨੀ ਲਗ ਕਰ, ਸਮਝੋ ਸਾਰ ਆਸਾਰ। ਪ੍ਰਭ ਬਿਨ ਅਵਰ ਨਾ ਜਾਣ ਕਛਹੂ, ਸਭ ਇਕ ਬ੍ਰਹਮ ਪਸਾਰ। ਅਸਥਾਵਰ ਜੰਗਮ ਆਦ ਸਭ, ਜੀਆ ਜੰਤ ਨਿਰਧਾਰ। ਜਨ ਰਵਿਦਾਸ ਪੋਹ ਬੀਤਿਆ, ਅਬ ਸੁਣ ਮਾਗ ਵਿਚਾਰ। ਜਨ ਗੁਰਦੇਵ ਹਰ ਭੇਟਿਆ, ਭਵ ਜਲ ਉਤਰੇ ਪਾਰ। ਮਗਰ ਪੂਰਾ ਭਇਆ ਜਬ, ਤਬ ਚੜਿਆ ਪੋਹ ਮਾਸ।
ਸੋਹੰਗ ਨਾਮ ਤੂੰ ਸਿਮਰ ਨਿਤ, ਜਗ ਤੇ ਹੋਏ ਉਦਾਸ।
ਧੰਨ ਧੰਨ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਪੋਹ ਦੇ ਮਹੀਨੇ ਰਾਹੀਂ ਸਭ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਮੱਘਰ ਪੂਰਾ ਭਇਆ ਜਬ ਤਬ ਚੜਿਆ ਪੋਹ ਮਾਸ। ਜਿਸ ਵੇਲੇ ਮੱਘਰ ਦਾ ਮਹੀਨਾ ਸਮਾਪਤ ਹੋ ਗਿਆ, ਉਸ ਤੋਂ ਉਪਰੰਤ ਪੋਹ ਦਾ ਮਹੀਨਾ ਸੰਸਾਰ ਵਿੱਚ ਚੜ੍ਹਿਆ। ਸੋਹੰਗ ਨਾਮ ਤੂੰ ਸਿਮਰ ਨਿਤ ਜਗ ਤੇ ਹੋਏ ਉਦਾਸ। ਹੇ ਜੀਵ, ਤੂੰ ਜਦੋਂ ਪ੍ਰਭੂ ਦੇ ਨਾਮ ਦਾ ਸਿਮਰਨ ਕਰੇਗਾ ਤਾਂ ਤੂੰ ਸੰਸਾਰ ਤੋਂ ਉਪਰਾਮ ਹੋ ਜਾਵੇਂਗਾ ਔਰ ਉਸ ਪ੍ਰਭੂ ਨਾਲ ਜੁੜ ਜਾਵੇਂਗਾ।
ਅਵਰ ਕਾਮਨਾ ਸਰਬ ਤਜ, ਸਤਿਗੁਰੂ ਕੀ ਕਰ ਆਸ। ਸਤਿਗੁਰ ਸਰਨੀ ਲੱਗਿਆ, ਪਾਪ ਹੋਤ ਸਭ ਨਾਸ।
ਅਵਰ ਕਾਮਨਾ ਤਜ ਸਭ ਸਤਿਗੁਰ ਕੀ ਕਰ ਆਸ। ਹੇ ਜੀਵ, ਤੂੰ ਹੋਰ ਸਾਰੀਆਂ ਕਾਮਨਾਵਾਂ ਨੂੰ ਛੱਡ ਕੇ ਕੇਵਲ ਇੱਕ ਸਤਿਗੁਰ ਦੀ ਆਸ ਕਰ, ਜਿਸ ਨਾਲ ਤੇਰਾ ਅਮੋਲਕ ਜਨਮ ਸਫਲ ਹੋਵੇਗਾ। ਸਤਿਗੁਰ ਸਰਨੇ ਲੱਗਿਆਂ ਪਾਪ ਹੋਤ ਸਭ ਨਾਸ। ਸਤਿਗੁਰੂ ਦੇ ਚਰਨੀ ਲੱਗਣ ਨਾਲ ਜੀਵ ਦੇ ਸਭ ਪਾਪਾਂ ਦਾ ਨਾਸ ਹੋ ਜਾਂਦਾ ਹੈ ਔਰ ਜੀਵ ਪ੍ਰਭੂ ਨਾਲ ਜੁੜ ਜਾਂਦਾ ਹੈ।
ਸਰਵਣ ਕਰਤ ਗੁਰਾਂ ਤੇ, ਸਾਧਨ ਗਿਆਨ ਬਿਲਾਸ। ਬਚਨ ਧਾਰ ਗੁਰਦੇਵ ਉਰ, ਸਭ ਸੰਸੇ ਹੋਵਨ ਨਾਸ।
ਸਰਵਣ ਕਰਤ ਗੁਰਾਂ ਤੇ ਸਾਧਨ ਗਿਆਨ ਬਿਲਾਸ। ਗੁਰਾਂ ਦੇ ਪਾਸੋਂ ਪ੍ਰਭੂ ਦੇ ਗਿਆਨ ਦੀ ਚਰਚਾ ਸਰਵਣ ਕਰਨ ਨਾਲ, ਗਿਆਨ ਹੋਣ ਨਾਲ ਜੀਵ ਦੇ ਪਾਪਾਂ ਦੀ ਨਿਵਰਤੀ ਹੋ ਜਾਂਦੀ ਹੈ। ਬਚਨ ਧਾਰ ਗੁਰਦੇਵ ਉਰ ਸਭ ਸੰਸੇ ਹੋਵਨ ਨਾਸ। ਜਦੋਂ ਜੀਵ ਆਪਣੇ ਹਿਰਦੇ ਵਿੱਚ ਗੁਰੂ ਦੇ ਬਚਨਾਂ ਨੂੰ ਧਾਰਨ ਕਰਦਾ ਹੈ ਔਰ ਉਹਨਾਂ ਬਚਨਾਂ ਤੇ ਚੱਲ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਸਾਰੇ ਸੰਸੇ ਸਮਾਪਤ ਹੋ ਜਾਂਦੇ ਹਨ ਅਤੇ ਜੀਵ ਪ੍ਰਭੂ ਨਾਲ ਜੁੜ ਜਾਂਦਾ ਹੈ।
ਸਤਨਾਮ ਉਪਦੇਸ਼ ਗੁਰ ਕਰ ਤੂੰ ਦ੍ਰਿੜ ਅਭਿਆਸ। ਬਚਨ ਗੁਰੂ ਪ੍ਰਕਾਸ਼ ਕਰ ਹੋਤ ਪਰਮ ਸਭ ਨਾਸ।
ਸਤਨਾਮ ਉਪਦੇਸ਼ ਗੁਰ ਕਰ ਤੂੰ ਦ੍ਰਿੜ ਅਭਿਆਸ। ਹੇ ਜੀਵ, ਗੁਰੂ ਦੇ ਪਾਸੋਂ ਸਤਨਾਮ ਦਾ ਉਪਦੇਸ਼ ਪ੍ਰਾਪਤ ਕਰਕੇ ਤੂੰ ਦ੍ਰਿੜ ਨਿਸ਼ਚੈ ਕਰਕੇ ਇੱਕ ਮਨ ਚਿੱਤ ਹੋ ਕੇ ਉਸ ਦਾ ਅਭਿਆਸ ਕਰ, ਉਸ ਦਾ ਸਵਾਸ ਸਵਾਸ ਸਿਮਰਨ ਕਰ। ਬਚਨ ਗੁਰੂ ਪ੍ਰਕਾਸ਼ ਕਰ ਹੋਤ ਭਰਮ ਸਭ ਨਾਸ। ਜਿਸ ਵੇਲੇ ਜੀਵ ਗੁਰੂ ਦੇ ਬਚਨਾਂ ਤੇ ਚੱਲ ਕੇ ਪ੍ਰਭੂ ਦਾ ਸਵਾਸ ਸਵਾਸ ਸਿਮਰਨ ਕਰਦਾ ਹੈ, ਇਸ ਦੇ ਹਿਰਦੇ ਵਿੱਚ ਨਾਮ ਦਾ ਪ੍ਰਕਾਸ਼ ਹੋ ਜਾਂਦਾ ਹੈ, ਸਾਰੇ ਭਰਮਾਂ ਦਾ ਨਾਸ ਹੋ ਜਾਂਦਾ ਹੈ ਔਰ ਜੀਵ ਪ੍ਰਭੂ ਨਾਲ ਜੁੜ ਜਾਂਦਾ ਹੈ।
ਸਰਵਣ ਇਸ ਕਾ ਨਾਮ ਹੈ, ਸੁਣ ਸਤਨਾਮ ਵਿਚਾਰ। ਸਤ ਸਰੂਪ ਪਰਮਾਤਮਾ ਮਿਥਿਆ ਜਗਤ ਆਸਾਰ।
ਸਰਬਣ ਇਸ ਕਾ ਨਾਮ ਹੈ, ਸੁਣ ਸਤਨਾਮ ਵਿਚਾਰ। ਪ੍ਰਭੂ ਦੀ ਉਸਤਤੀ ਨੂੰ ਸਰਵਣ ਕਰਨਾ, ਉਸ ਦਾ ਨਾਮ ਜਪਣਾ, ਇਹੀ ਸਤ ਹੈ। ਇਸ ਲਈ ਜੀਵ ਤੂੰ ਪ੍ਰਭੂ ਦੇ ਨਾਮ ਨੂੰ ਸਰਵਣ ਕਰਕੇ ਉਸ ਸਤਨਾਮ ਦੀ ਵਿਚਾਰ ਕਰ ਔਰ ਸਵਾਸ ਸਵਾਸ ਉਸ ਦਾ ਸਿਮਰਨ ਕਰ। ਸਤ ਸਰੂਪ ਪਰਮਾਤਮਾ ਮਿਥਿਆ ਜਗਤ ਆਸਾਰ। ਜੋ ਪਰਮਾਤਮਾ ਹੈ ਉਹਦਾ ਜੋ ਸਤ ਸਰੂਪ ਹੀ ਸੱਚਾ ਹੈ ਔਰ ਉਹ ਪ੍ਰਭੂ ਸਾਰੇ ਸੰਸਾਰ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ। ਬਾਕੀ ਸਾਰਾ ਸੰਸਾਰ ਮਿਥਿਆ ਹੈ, ਝੂਠਾ ਹੈ, ਕੁਝ ਚਿਰ ਰਹਿਣ ਵਾਲਾ ਹੈ। ਪ੍ਰਭੂ ਦਾ ਨਾਮ ਹਮੇਸ਼ਾ ਰਹਿਣ ਵਾਲਾ ਹੈ। ਇਸ ਲਈ ਜੀਵ ਤੂੰ ਸਵਾਸ ਸਵਾਸ ਉਸ ਪ੍ਰਭੂ ਦਾ ਸਿਮਰਨ ਕਰ।
ਤਿਸ ਪ੍ਰਭ ਕੋ ਤੂੰ ਸਿਮਰ ਮਨ, ਜੋ ਹੈ ਸਰਬ ਆਧਾਰ। ਸਤਿਗੁਰ ਸਰਣੀ ਲਗ ਕਰ ਸਮਝੋ ਸਾਰ ਆਸਾਰ।
ਤਿਸ ਪ੍ਰਭ ਕੋ ਤੂੰ ਸਿਮਰ ਮਨ, ਜੋ ਹੈ ਸਰਬ ਆਧਾਰ। ਹੇ ਜੀਵ, ਤੂੰ ਉਸ ਪ੍ਰਭੂ ਨੂੰ ਹਮੇਸ਼ਾ ਸਿਮਰ, ਉਸ ਪ੍ਰਭੂ ਦਾ ਹਮੇਸ਼ਾ ਸਿਮਰਨ ਕਰ ਜੋ ਸਾਰੇ ਸੰਸਾਰ ਦਾ ਆਧਾਰ ਹੈ। ਸਤਿਗੁਰ ਸਰਣੀ ਲਗ ਕਰ ਸਮਝੋ ਸਾਰ ਅਸਾਰ। ਸਤਿਗੁਰ ਦੇ ਚਰਨੀ ਲੱਗ ਕੇ ਭਾਈ ਤੂੰ ਪ੍ਰਭੂ ਦਾ ਸਿਮਰਨ ਕਰ ਔਰ ਤੈਨੂੰ ਸਾਰ ਅਸਾਰ ਕੀ ਠੀਕ ਹੈ ਕੀ ਗਲਤ ਹੈ ਉਹਦੀ ਸੋਝੀ ਆਏਗੀ ਕਿ ਪ੍ਰਭੂ ਦਾ ਨਾਮ ਸੱਚਾ ਹੈ, ਬਾਕੀ ਸਾਰੇ ਪਸਾਰੇ ਝੂਠੇ ਹਨ ਅਤੇ ਤੇਰਾ ਲੋਕ ਪਰਲੋਕ ਸੁਹੇਲਾ ਹੋ ਜਾਵੇਗਾ।
ਪ੍ਰਭ ਬਿਨ ਅਵਰ ਨ ਜਾਣ ਕਛਹੂ, ਸਭ ਇਕ ਬ੍ਰਹਮ ਪਸਾਰ। ਅਸਥਾਵਰ ਜੰਗਮ ਆਦ ਸਭ ਜੀਆ ਜੰਤ ਨਿਰਧਾਰ।
ਪ੍ਰਭ ਬਿਨ ਅਵਰ ਨਾ ਜਾਣ ਕਛੂ, ਸਭ ਇੱਕ ਬ੍ਰਹਮ ਪਸਾਰ। ਹੇ ਜੀਵ, ਤੂੰ ਪ੍ਰਭੂ ਤੋਂ ਬਿਨਾਂ ਹੋਰ ਸਭ ਕੁਝ ਝੂਠਾ ਜਾਣ। ਇੱਕ ਸੱਚਾ ਪ੍ਰਭੂ ਹੈ ਜਿਸ ਦਾ ਸਾਰੇ ਸੰਸਾਰ ਵਿੱਚ ਪਸਾਰਾ ਹੈ, ਜੋ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। ਅਸਥਾਵਰ ਜੰਗਮ ਆਦਿ ਸਭ ਜੀਆ ਜੰਤ ਨਿਰਤਾਰ। ਉਹ ਜੋ ਪ੍ਰਭੂ ਹੈ, ਜੋ ਇੱਕ ਸਥਾਨ ਤੇ ਰਹਿਣ ਵਾਲੇ ਪਹਾੜ ਆਦਿਕ ਹਨ ਔਰ ਜੋ ਇੱਕ ਸਥਾਨ ਤੋਂ ਦੂਜੇ ਸਥਾਨ ਤੇ ਜਾਣ ਵਾਲੇ ਜੀਵ ਜੰਤੂ ਹਨ, ਸਾਰੇ ਸੰਸਾਰ ਦਾ ਆਧਾਰ ਹੈ ਔਰ ਸਾਰੇ ਸੰਸਾਰ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ। ਉਹ ਪ੍ਰਭੂ ਸਾਰੇ ਸੰਸਾਰ ਦਾ ਆਧਾਰ ਹੈ। ਤੂੰ ਸਵਾਸ ਸਵਾਸ ਦਾ ਸਿਮਰਨ ਕਰ।
ਜਨ ਰਵਿਦਾਸ ਪੋਹ ਬੀਤਿਆ, ਅਬ ਸੁਣ ਮਾਘ ਵਿਚਾਰ। ਜਨ ਗੁਰਦੇਵ ਹਰ ਭੇਟਿਆ, ਭਵ ਜਲ ਉਤਰੇ ਪਾਰ।
ਜਨ ਰਵਿਦਾਸ ਪੋ ਬੀਤਿਆ, ਅਬ ਸੁਣ ਮਾਘ ਵਿਚਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਪੋਹ ਮਹੀਨਾ ਬੀਤਣ ਤੋਂ ਬਾਅਦ ਮਾਘ ਦਾ ਮਹੀਨਾ ਚੜ੍ਹਦਾ ਹੈ। ਹੁਣ ਤੂੰ ਮਾਘ ਦੇ ਮਹੀਨੇ ਦੀ ਆਪਣੇ ਮਨ ਵਿੱਚ ਵਿਚਾਰ ਕਰ। ਜਨ ਗੁਰਦੇਵ ਹਰ ਭੇਟਿਆ ਭਵਜਲ ਉਤਰੇ ਪਾਰ। ਜਿਸ ਜਨ ਦਾ ਗੁਰੂਦੇਵ ਨਾਲ ਮਿਲਾਪ ਹੋ ਜਾਂਦਾ ਹੈ, ਉਸ ਤੋਂ ਨਾਮਦਾਨ ਲੈ ਕੇ ਉਸ ਦੀ ਕਮਾਈ ਕਰਦਾ ਹੈ, ਉਹ ਇਸ ਸੰਸਾਰ ਦੇ ਭਵ ਸਾਗਰ ਚੋਂ ਪਾਰ ਹੋ ਜਾਂਦਾ ਹੈ, ਉਸ ਦਾ ਅਮੋਲਕ ਜੀਵਨ ਸਫਲ ਹੋ ਜਾਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪੋਹ ਦੇ ਮਹੀਨੇ ਰਾਹੀਂ ਸਭ ਜੀਵਾਂ ਨੂੰ ਸੰਤਾਂ ਦੀ ਸੰਗਤ ਕਰਕੇ, ਪ੍ਰਭੂ ਦਾ ਸਿਮਰਨ ਕਰਕੇ ਅਮੋਲਕ ਜਨਮ ਸਫਲ ਕਰਨ ਦਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜੈ ਗੁਰਦੇਵ।